ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਦੇ ਬੈਗੋਵਾਲ ਇਲਾਕੇ ਵਿੱਚ ਅੱਜ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਲੁੱਟ ਖੋਹ ਦੀਆਂ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਦੁਪਹਿਰ ਦੇ ਕਰੀਬ ਸਾਢੇ ਬਾਰਾਂ ਵਜੇ ਤੋਂ ਲੈ ਕੇ ਸਵਾ ਇੱਕ ਵਜੇ ਤੱਕ ਲੁਟੇਰਿਆਂ ਨੇ ਲੁੱਟ ਖੋਹ ਦੀਆਂ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਸੁਖਵਿੰਦਰ ਕੌਰ ਪਤਨੀ ਗੁਰਮੀਤ ਸਿੰਘ ਵਾਸੀ ਪਿੰਡ ਤਲਵੰਡੀ, ਜੋ ਆਪਣੀ ਸਕੂਟੀ ਤੇ ਸਵਾਰ ਹੋ ਕੇ ਪਿੰਡ ਤਲਵੰਡੀ ਤੋਂ ਬੈਗੋਵਾਲ ਨੂੰ ਦਵਾਈ ਲੈਣ ਲਈ ਆ ਰਹੀ ਸੀ, ਜਦੋਂ ਉਹ ਬੈਗੋਵਾਲ ਸ਼ਹਿਰ ਦੇ ਨੇੜੇ ਪਹੁੰਚੀ ਤਾਂ ਪਿੱਛੋਂ ਮੋਟਰਸਾਈਕਲ ਤੇ ਆਏ ਦੋ ਨੌਜਵਾਨਾਂ ਨੇ ਉਸਦੇ ਚਿਹਰੇ ਤੇ ਸਪਰੇਅ ਕੀਤੀ, ਜਿਸ ਕਾਰਨ ਸੁਖਵਿੰਦਰ ਕੌਰ ਸਕੂਟੀ ਸਮੇਤ ਸੜਕ ਤੇ ਡਿੱਗ ਪਈ। ਇਸ ਮੌਕੇ ਲੁਟੇਰੇ ਨੌਜਵਾਨਾਂ ਨੇ ਸੁਖਵਿੰਦਰ ਕੌਰ ਦੇ ਗਲੇ ਵਿੱਚ ਪਾਈ ਸੋਨੇ ਦੀ ਚੈਨ ਖੋਹ ਲਈ ਤੇ ਬੈਗੋਵਾਲ ਸ਼ਹਿਰ ਵੱਲ ਨੂੰ ਫਰਾਰ ਹੋ ਗਏ।
ਮੇਰਾ ਨਾਮ ਬਲਵਿੰਦਰ ਕੌਰ ਹੈ। ਅਸੀਂ ਬੇਗੋਵਾਲ ਤੋਂ ਆਉਂਦੇ ਪਏ ਸੀ ਦਵਾਈ ਲੈ ਕੇ ਅਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖਿੱਚੀ ਮੇਰੀ ਇੱਕ ਪਾਸੇ। ਮੈਂ ਕਿਹਾ ਮੋਟਰਸਾਈਕਲ 'ਤੇ ਬੈਠੀ ਸੀ, ਮੈਂ ਕਿਹਾ ਚੁੰਨੀ ਉੱਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸੇ ਚੀਜ਼ ਨਾਲ। ਮੈਂ ਪਿੱਛੇ ਦੇਖਣ ਲੱਗੀ ਅਤੇ ਉਹਨਾਂ ਨੇ ਨਾ ਮੇਰੀਆਂ ਵਾਲੀਆਂ ਲਾਹ ਕੇ ਅਤੇ ਭੱਜ ਗਏ। ਉਦੋਂ ਪਤਾ ਲੱਗਾ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਵਾਲੀਆਂ ਕਿੰਨੇ ਕੁ ਦੀਆਂ ਸੀਗੀਆਂ, ਕਿੰਨੇ ਦੀ?
ਸੱਤ ਗ੍ਰਾਮ ਦੀਆਂ ਸੀ।
ਕਿੰਨੇ ਵਜੇ ਦੀ ਵਾਰਦਾਤ ਆ?
ਇੱਕ ਵਜੇ ਦੇ ਵਿੱਚ, ਇੱਕ ਵਜੇ ਦਸ ਕੁ ਮਿੰਟ ਵਿੱਚ ਹੋਈ ਹੈ।
ਇੱਕ ਵਜੇ ਕੇ ਸੱਤ
ਕਿੱਧਰ ਨੂੰ ਗਏ ਮੁੰਡੇ ਬਾਅਦ ਚ?
ਉਹ ਇੱਧਰ ਨੂੰ ਨਿੱਕੀ ਮਿਆਣੀ ਚਲ ਗਏ, ਸੁਭਾਨਪੁਰ ਰੋਡ 'ਤੇ।
ਅੰਕਲ, ਕੀ ਨਾਮ ਆਪਣਾ?
ਜਰਨੈਲ ਸਿੰਘ।
ਜਿਹੜੀ ਵਾਰਦਾਤ ਹੋਈ ਇਹ ਕਿਸ ਤਰ੍ਹਾਂ ਹੋਈ ਔਰ ਤੁਹਾਡੇ ਕੀ ਲੱਗਦੇ?
ਇਹ ਮੇਰੇ ਮਿਸੇਜ ਹੈਗੇ। ਅਸੀਂ ਦਵਾਈ ਲੈਣ ਜਾ ਰਹੇ ਸੀ ਤੇ ਰਸਤੇ 'ਚ ਆ ਕੇ ਸਾਨੂੰ ਨਜ਼ਦੀਕ ਪਿੰਡ ਦੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ।
ਸੁਖਵਿੰਦਰ ਕੌਰ। ਮੈਂ ਤਲਵੰਡੀ ਤੋਂ ਬੇਗੋਵਾਲ ਨੂੰ ਆ ਰਹੀ ਸੀ ਮੈਡੀਸਨ ਲੈਣ। ਮੈਨੂੰ ਪਤਾ ਨਹੀਂ ਚੱਲਿਆ, ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਿੰਨ ਮੁੰਡੇ, ਉਹਨਾਂ ਨੇ ਸਪਰੇਅ ਕੀਤੀ ਹੈ ਅਮ, ਫਿਰੋਜ਼ ਸਿੰਘਵਾਲ ਦੇ ਲਾਗੇ। ਮੇਰੀ ਚੈਨੀ ਖੋਹ ਕੇ ਚਲੇ ਗਏ ਨੇ, ਧੱਕਾ ਮਾਰਿਆ ਮੈਨੂੰ, ਸੱਟ ਕਾਫੀ ਲੱਗੀ ਮੇਰੇ, ਪਤਾ ਨਹੀਂ ਚੱਲਿਆ ਕੌਣ।
ਤੁਸੀਂ ਕਿੱਥੋਂ ਕਿੰਨੇ ਵਜੇ ਆ ਰਹੇ ਸੀਗੇ, ਕੀ ਕਰਨ ਆ ਰਹੇ ਸੀ ਕਿੱਥੋਂ?
ਮੈਂ ਮੈਡੀਸਨ ਲੈਣ ਆ ਰਹੀ ਸੀ ਸਰ।
ਜੀ।
ਇੱਕ ਸਵਾ ਇੱਕ ਦਾ ਟਾਈਮ ਸੀ ਮੈਕਸਿਮਮ। ਮੈਡੀਸਨ ਮੇਰੀ ਚਲਦੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਔਰ ਕੀ ਖੋਹ ਕੇ ਕੀ ਲੱਗੇ?
ਚੈਨ ਹੀ ਲੈ ਗਏ ਸਰ। ਸੱਟਾਂ ਆ ਫੇਸ ਤੇ, ਗਰਦਨ ਤੇ, ਲੱਤਾਂ ਤੇ, ਗੋਡਿਆਂ ਤੇ ਸੱਟਾਂ ਕਾਫੀ ਲੱਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਕਿ ਪ੍ਰੋਟੈਕਸ਼ਨ ਦਿੱਤੀ ਜਾਏ, ਲੇਡੀਜ਼ ਇਕੱਲਾ ਜਾ ਨਹੀਂ ਸਕਦਾ ਕਿਤੇ ਵੀ ਕੋਈ, ਅਗਰ ਨਾਲ ਬੱਚੇ ਹੁੰਦੇ ਤੇ ਫਿਰ ਕੁਝ ਵੀ ਹੋ ਸਕਦਾ ਹੈ, ਆਪਾਂ ਨਾਕੇ ਲਾਏ ਜਾਣ।
ਹੋਰ ਵੀ ਕੋਈ ਵਾਰਦਾਤਾਂ ਹੋਈਆਂ ਇਸ ਤੋਂ ਇਲਾਵਾ?
ਹਾਂਜੀ, ਅੱਜ ਤਿੰਨ ਵਾਰਦਾਤਾਂ ਹੋਈਆਂ ਨੇ।
ਤੇ ਤੁਹਾਨੂੰ ਹਸਪੀਟਲ ਕੌਣ ਲੈ ਕੇ ਆਇਆ, ਕਿੱਦਾਂ ਲੈ ਕੇ ਆਏ?
ਮੈਨੂੰ ਸਰਪੰਚ ਸਾਹਿਬ ਸੀ ਲਾਗੇ ਪਿੰਡ ਦੇ, ਉਹ ਲੈ ਕੇ ਆਏ ਨੇ ਚੱਕ ਕੇ। ਹੁਣ ਮੈਨੂੰ ਹੋਸ਼ ਨਹੀਂ, ਉਹ ਗੱਡੀ 'ਚ ਪਾ ਕੇ ਲੈ ਕੇ ਆਏ ਨੇ।
ਹਾਂਜੀ ਭਾਜੀ।
ਪਿੰਡ ਹੈ ਫਤਿਹਗੜ੍ਹ, ਜੋ ਨਿੱਕੀ ਮਿਆਣੀ ਦੇ ਨਾਲ ਹੈ ਸਾਡਾ ਪਿੰਡ ਹੈ ਫਤਿਹਗੜ੍ਹ ਹੈ ਕਿ ਮੇਰੀ ਮਾਤਾ ਦਾ ਨਾਂ ਹੈ ਰਵੇਲ ਕੌਰ। ਅਸੀਂ ਮਤਲਬ ਅੰਦਰ ਬੈਠੇ ਹੋਏ ਸੀ, ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ। ਇਹ ਬਜ਼ੁਰਗ ਨੇ, ਇਹਨਾਂ ਦੀ ਉਮਰ ਸਤਾਸੀ ਈਅਰ ਓਲਡ ਨੇ ਤੇ ਗਲੀ ਦੇ ਵਿੱਚ ਗਏ ਨੇ। ਉਹ ਰੋਡ ਤੇ ਛੋਟੀ ਜਗ੍ਹਾ ਸੀ ਬੈਠਣ ਵਾਲੀ, ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ। ਤੇ ਦੋ ਲੜਕੇ ਜਿਹੜੇ ਆਏ ਨੇ, ਉਹ ਮਤਲਬ ਇਹਨਾਂ ਨੂੰ ਬੈਕ ਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ। ਮਾਤਾ ਨੇ ਕੋਸ਼ਿਸ਼ ਕੀਤੀ, ਲੇਕਿਨ ਬਜ਼ੁਰਗ ਨੇ ਉਹ ਵਿਚਾਰਿਆਂ ਨੂੰ ਕੋਈ, ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸੱਟ ਫੇਟ ਨਹੀਂ ਲੱਗੀ, ਲੇਕਿਨ ਮੈਂ ਚਾਹੁੰਦਾ ਵਾਂ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਬਾਕੀ ਜੋ ਸਾਡੇ 'ਚ ਕੈਮਰੇ 'ਚ ਫੁਟੇਜ ਆ ਰਹੇ ਨੇ, ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ ਕਿ ਤੁਸੀਂ ਉਹ ਤੋਂ ਚੈੱਕ ਕਰ ਸਕਦੇ ਹੋ ਕਿੱਦਾਂ ਵੀ ਹੈ।
ਵਾਲੀਆਂ ਕਿੰਨੇ ਤੋਲੇ ਦੀਆਂ ਸੀਗੀਆਂ?
ਵਾਲੀਆਂ ਹੈਗੀਆਂ ਮਤਲਬ ਉਹੀ ਸੱਤਰ ਹਜ਼ਾਰ ਕੇ ਦੇ ਕਰੀਬ ਹੋਏਗੀ, ਜੋ ਵੀ ਹੈ ਵੇ, ਮਤਲਬ ਇੱਕ ਤੋਲੇ ਤੋਂ ਉੱਪਰ ਹੈ ਜ਼ਿਆਦਾ ਜਿਹੜੇ।
ਕਿੰਨੀ ਕੁ ਕੀਮਤ ਉਹਦੀ ਹੈਗੀ ਸੀ?
ਮੋਹਾਲੀ ਜ਼ਿਲ੍ਹੇ ਅਧੀਨ ਆਉਂਦੇ ਹਲਕਾ ਡੇਰਾਬੱਸੀ ਦੇ ਪਿੰਡ ਢਕੋਲੀ ਵਿੱਚ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਮੋਟਰਸਾਈਕਲ ਚੋਰ ਗਿਰੋਹ ਦਾ ਪਰਦਾਫਾਸ਼ ਕਰਕੇ ਉਹਨਾਂ ਪਾਸੋਂ ਸੱਤ ਮੋਟਰਸਾਈਕਲ ਤੇ ਇੱਕ ਸਾਈਕਲ ਬਰਾਮਦ ਕੀਤਾ ਗਿਆ ਤੇ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਤਾਬਿਕ ਇਹਨਾਂ ਤੇ ਜ਼ੀਰਕਪੁਰ ਵਿੱਚ ਇੱਕ ਮਨੀ ਮਾਜਰਾ ਵਿੱਚ ਪਹਿਲਾਂ ਵੀ ਮਾਮਲੇ ਦਰਜ ਹਨ। ਇਹ ਲੋਕੀ ਫਿਰੋਜ਼ਪੁਰ ਤੋਂ ਰਾਤੀ ਆਉਂਦੇ ਸਨ ਤੇ ਚੋਰੀ ਕਰਕੇ ਵਾਪਸ ਫਿਰੋਜ਼ਪੁਰ ਚਲੇ ਜਾਂਦੇ ਸਨ ਤੇ ਜਿਹੜੇ ਮੋਟਰਸਾਈਕਲ ਫਿਰੋਜ਼ਪੁਰ ਵੇਚੇ ਸਨ, ਉਹਨਾਂ ਨੂੰ ਰਿਕਵਰ ਕੀਤਾ ਜਾਵੇਗਾ। ਇਸ ਕੇਸ ਵਿੱਚ ਸਭ ਤੋਂ ਗੱਲ ਅਹਿਮ ਇਹ ਹੈ ਕਿ ਇਹ ਸਿਰਫ ਬੁਲਟ ਮੋਟਰਸਾਈਕਲ ਹੀ ਚੋਰੀ ਕਰਦੇ ਸਨ ਤੇ ਰਿਸ਼ਤੇ ਵਜੋਂ ਮਾਮਾ ਭਾਂਜਾ ਲੱਗਦੇ ਸਨ।
ਜਿਵੇਂ ਸ- ਚਾਰ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਾਰ ਬੁਲਟ ਮੋਟਰਸਾਈਕਲ ਸੀ, ਤਿੰਨ ਸਪਲੈਂਡਰ ਮੋਟਰਸਾਈਕਲ ਸੀ। ਚਾਰ ਬੁਲਟਾਂ ਦੇ ਵਿੱਚੋਂ ਤਿੰਨ ਬੁਲਟ ਮੋਟਰਸਾਈਕਲ ਇਹਨਾਂ ਨੇ ਜ਼ੀਰਕਪੁਰ ਸਬ ਡਿਵੀਜ਼ਨ ਚੋਂ ਹੀ ਚੱਕੇ ਸੀ। ਅਲੱਗ-ਅਲੱਗ ਟਾਈਮ ਤੇ ਮੁਕੱਦਮੇ ਦਰਜ ਹੋਏ ਹੋਏ ਨੇ ਜ਼ੀਰਕਪੁਰ ਥਾਣੇ ਤੇ ਢਕੋਲੀ ਦੇ ਵਿੱਚ। ਉਸੇ ਤਰ੍ਹਾਂ ਹੀ ਤਿੰਨ ਜਿਹੜੇ ਸਪਲੈਂਡਰ ਸੀ, ਉਹਨਾਂ ਦੇ ਵਿੱਚੋਂ ਦੋ ਸਪਲੈਂਡਰ ਇਹਨਾਂ ਨੇ ਸਬ ਡਿਵੀਜ਼ਨ ਜਿਹੜੇ ਜ਼ੀਰਕਪੁਰ ਤੋਂ ਚੋਰੀ ਹੋਏ ਸੀ, ਉਹਨਾਂ ਦੇ ਮੁਕੱਦਮੇ ਦਰਜ ਸੀਗੇ। ਇੱਕ ਬੁਲਟ ਮੋਟਰਸਾਈਕਲ ਇਹਨਾਂ ਨੇ ਮਨੀ ਮਾਜਰੇ ਚੱਕਿਆ ਸੀ ਤੇ ਇੱਕ ਜਿਹੜਾ ਸਪਲੈਂਡਰ ਮੋਟਰਸਾਈਕਲ ਆ, ਉਹਦੇ ਅਸੀਂ ਜਿਹੜੇ ਓਨਰ ਨਾਲ ਜਿਹੜੇ ਉਹਨਾਂ ਨਾਲ ਹਜੇ ਤੱਕ ਸਾਡਾ ਕੰਟੈਕਟ ਨਹੀਂ ਹੋ ਸਕਿਆ, ਉਹ ਤ- ਅਸੀਂ ਤਸਦੀਕ ਕਰ ਰਹੇ ਹਾਂ। ਕਹਿਣ ਦਾ ਮਤਲਬ ਜੇ ਕੁੱਲ ਆਪਾਂ ਦੇਖੀਏ ਤਾਂ ਸੱਤ ਮੋਟਰਸਾਈਕਲਾਂ ਦੇ ਵਿੱਚੋਂ ਪੰਜ ਮੋਟਰਸਾਈਕਲ ਇਹਨਾਂ ਨੇ ਜਿਹੜੇ ਜ਼ੀਰਕਪੁਰ ਦੇ ਵਿੱਚੋਂ ਹੀ ਚੱਕੇ ਸੀਗੇ ਸਬ ਡਿਵੀਜ਼ਨ ਤੋਂ।
ਸਰ, ਇਹ ਚੋਰੀ ਕਰਕੇ ਕਿੱਥੇ ਕੀ ਕਰਦੇ ਸੀ, ਪਤਾ ਲੱਗਿਆ?
ਜਿਹੜਾ ਚਮਕੌਰ ਸਿੰਘ ਸੀਗਾ, ਜਿਵੇਂ ਮਾਮਾ ਸੀਗਾ ਇਹਦਾ ਜੀ, ਉਹ ਅ, ਰਹਿਣ ਵਾਲਾ ਸੀਗਾ ਫਿਰੋਜ਼ਪੁਰ ਦਾ ਤੇ ਇਹ ਜ- ਰਾਤ ਨੂੰ ਆਉਂਦੇ ਸੀਗੇ। ਇਹਨਾਂ ਦੇ ਮੋਡਸ ਆਪਰੈਂਡੀ ਵੀ ਇਹੀ ਸੀਗੀ, ਰਾਤ ਨੂੰ ਆਉਂਦੇ ਸੀਗੇ, ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਰਾਤ ਨੂੰ ਹੀ ਚਲੇ ਜਾਂਦੇ ਸੀਗੇ। ਜਿਹੜੇ ਅਸੀਂ ਫਿਲਹਾਲ ਹਾਲੇ ਤੱਕ ਮੋਟਰਸਾਈਕਲ ਰਿਕਵਰ ਕੀਤੇ ਆ, ਉਹ ਇਹਨੇ ਇੱਥੇ ਕਿਰਾਏ ਤੇ ਘਰ ਲਿਆ ਹੋਇਆ ਸੀ, ਉਹਦੇ ਆਸੇ-ਪਾਸੇ ਖੜੇ ਕੀਤੇ ਹੋਏ ਸੀ, ਉੱਥੋਂ ਰਿਕਵਰ ਕੀਤੇ ਆ। ਬਾਕੀ ਜਿਹੜੇ ਕੁਝ ਕੁ ਮੋਟਰਸਾਈਕਲ ਇਹ ਦੱਸ ਰਿਹਾ, ਉਹ ਅਸੀਂ ਫਿਰੋਜ਼ਪੁਰ ਕਹਿੰਦਾ ਮੈਂ ਵੇਚੇ ਆ। ਇਹਦਾ ਮਤਲਬ ਕਿ ਇਹਨਾਂ ਨੂੰ ਵੀ ਫਿਰੋਜ਼ਪੁਰ ਹੀ ਵੇਚਣਾ ਸੀਗਾ ਅਲਟੀਮੇਟਲੀ। ਇਹਨੇ ਜਿਵੇਂ ਕੂਲਿੰਗ ਆਫ ਪੀਰੀਅਡ ਹੁੰਦਾ, ਕੁਝ ਸਮੇਂ ਲਈ ਇੱਥੇ ਲਾ ਦਿੰਦਾ ਸੀਗਾ ਅਲੱਗ-ਅਲੱਗ ਜਗ੍ਹਾ ਤੇ। ਜਿਹੜੇ ਉੱਥੇ ਫਿਰੋਜ਼ਪੁਰ ਵੇਚੇ, ਉਸ ਸੰਬੰਧੀ ਅਸੀਂ ਤਸਦੀਕ ਕਰ ਰਹੇ ਹਾਂ। ਜਿਵੇਂ ਕੋਈ ਨਵੇਂ ਤੱਥ ਹੋਣਗੇ, ਮੈਂ ਤੁਹਾਨੂੰ ਦੁਬਾਰਾ ਜਾਣਕਾਰੀ ਦੇ ਦੂੰਗਾ।
ਇਹ ਸਰ ਜ਼ਿਆਦਾ ਬੁਲਟ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਉਂਦੇ ਸੀਗੇ ਜੀ?
ਹਾਂਜੀ, ਇਹਨਾਂ ਨੇ ਇੱਕ ਚਾਬੀ ਬਣਾਈ ਸੀਗੀ, ਉਹਨਾਂ ਨਾਲ ਇਹਨਾਂ ਨੂੰ ਇਹਨਾਂ ਨੂੰ ਬੁਲਟ ਮੋਟਰਸਾਈਕਲ ਚੋਰੀ ਕਰਨ ਦਾ ਇੱਕ ਟੈਕਨੀਕ ਜੀ ਆ ਗਈ ਸੀ। ਜਿਹੜੇ ਉਹ ਵੀ ਜਿਹੜੇ ਨਵੇਂ ਬੁਲਟ ਮੋਟਰਸਾਈਕਲ ਨੇ, ਨਵੇਂ ਮਾਡਲ ਦੇ, ਉਹ ਇੱਕ ਚਾਬੀ ਨਾਲ ਜ਼ਿਆਦਾਤਰ ਬੁਲਟ ਤੇ ਹੀ ਫੋਕਸ ਕਰਦੇ ਸੀ, ਪਰ ਜਿਸ ਦਿਨ ਇਹਨਾਂ ਨੂੰ ਨਹੀਂ ਸੈੱਟ ਆਉਂਦਾ ਸੀ, ਉਸ ਦਿਨ ਜਿਹੜਾ ਵੀ ਮੋਟਰਸਾਈਕਲ ਮਿਲਦਾ ਸੀ, ਉਹੀ ਚੁੱਕ ਚੱਕ ਲੈਂਦੇ ਸੀ।
ਹੁਣ ਤਾਂ ਕਿੰਨੇ ਕੁ ਬੰਦੇ ਨੇ ਜੀ, ਕਿੰਨੇ ਕੁ ਚੋਰੀ ਕਰ ਚੁੱਕੇ ਨੇ?
ਫਿਲਹਾਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ, ਸੱਤ ਤਾਂ ਇਹ ਮੰਨ ਹੀ ਗਏ ਜਿਹੜੇ ਅਸੀਂ ਰਿਕਵਰ ਕਰ ਲਏ ਆ। ਕੁਛ ਇੱਕ ਕੁਛ ਕੁ ਮੋਟਰਸਾਈਕਲ ਇਹ ਕਹਿ ਰਿਹਾ ਮੈਂ ਫਿਰੋਜ਼ਪੁਰ ਵੇਚੇ ਆ, ਪਰ ਸਬਜੈਕਟ ਟੂ the verification.
ਵੇਚੇ ਵੀ ਕਰ ਰਹੇ।
ਹਾਲੇ ਤੱਕ ਸਾਡੇ ਕੋਲੇ ਕੋਈ ਨਾ ਹੀ ਤਾਂ ਕਿਸੇ ਨਾਲ ਕੰਟੈਕਟ ਹੋਇਆ ਖਰੀਦਣ ਵਾਲੇ ਨਾਲ, ਨਾ ਹੀ ਸਾਨੂੰ ਕੋਈ ਮੋਟਰਸਾਈਕਲ ਬਾਰੇ ਜਾਣਕਾਰੀ ਹੈਗੀ ਹੈ।
ਹੋਰ ਵੀ ਸਾਥੀ ਜੀ ਸਾਥੀ ਹੋਰ ਵੀ ਹੈ?
ਸੌਰੀ, ਨਹੀਂ, ਇਹ ਦੋਨੋਂ ਹੀ ਸੀਗੇ, ਦੋ ਹੀ ਜਣਾਂ ਦਾ ਗੈਂਗ ਸੀਗਾ, ਇਹ ਮਾਮਾ ਭਾਂਜਾ ਹੀ ਸੀਗੇ।
ਕੋਈ ਕ੍ਰਿਮੀਨਲ ਰਿਕਾਰਡ ਵੀ ਆਇਆ ਸਰ ਇਹਨਾਂ ਦਾ?
ਹਾਂਜੀ, ਜਿਹੜਾ ਇਹ ਚਮਕੌਰ ਸਿੰਘ ਹੈ, ਜਿਹੜਾ ਮਾਮਾ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ, ਇਹ ਤੇ ਤਿੰਨ ਮੁਕੱਦਮੇ ਦਰਜ ਨੇ ਚੰਡੀਗੜ੍ਹ ਏਸੀ ਚੋਰੀ ਦੇ।
ਸਰ, ਅਪਾਰਟ ਫਰੋਮ ਚੋਰੀ ਤੋਂ ਬੇਸਿਕਲੀ ਇਹ ਬੇਸਿਕ ਕੀ ਕੰਮ ਕਰਦੇ ਨੇ ਜੀ ਇਹ ਜਿਹੜਾ ਆਪਣੀ ਰੋਜ਼ਮਰਰਾ ਜ਼ਿੰਦਗੀ ਜਿਉਂਦੇ?
ਪਹਿਲਾਂ ਇਹ ਦੁਕਾਨਦਾਰੀ ਕਰਦਾ ਸੀਗਾ ਜੀ ਇਹਦਾ ਮਾਮਾ, ਉਹ ਵੀ ਫਿਰੋਜ਼ਪੁਰ ਛੋਟੀ ਮੋਟੀ, ਉਹ ਹੁਣ ਇਹਦੀ ਬੰਦ ਹੋ ਗਈ ਹੈ। ਉਸ ਤੋਂ ਬਾਅਦ ਇਹ ਬਸ ਲਗਾਤਾਰ ਇਸੇ ਕੰਮ ਤੇ ਹੀ ਹੈ ਚੋਰੀ ਵਾਲੀ ਤੇ।
ਮਾਛੀਵਾੜਾ ਨੇੜਲੇ ਪਿੰਡ ਬੈਰਸਾਲ ਕਲਾਂ ਦੇ ਵਾਸੀ ਸੇਵਾ ਮੁਕਤ ਅਧਿਆਪਕ ਮਾਸਟਰ ਬਖਸ਼ੀ ਰਾਮ ਦੇ ਘਰੋਂ ਦੋ ਪੁਆਇੰਟ ਪੈਂਤੀ ਲੱਖ ਰੁਪਏ ਚੋਰੀ ਕਰਨ ਦੇ ਕਥਿਤ ਦੋਸ਼ ਹੇਠ ਇਸ ਪਿੰਡ ਦੇ ਹੀ ਵਾਸੀ ਭੈਣ ਜਸ਼ਨਦੀਪ ਕੌਰ ਅਤੇ ਉਸਦੇ ਭਰਾ ਆਕਾਸ਼ਦੀਪ ਨੂੰ ਕਾਬੂ ਕੀਤਾ। ਪ੍ਰੈਸ ਕਾਨਫਰੰਸ ਦੌਰਾਨ ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਕਿ ਸੇਵਾ ਮੁਕਤ ਅਧਿਆਪਕ ਬਖਸ਼ੀ ਰਾਮ ਨੇ ਪੁਲਿਸ ਕੋਲ ਬਿਆਨ ਦਰਜ ਕਰਵਾਇਆ ਕਿ ਉਹ ਪਿੰਡ ਵਿੱਚ ਆਪਣੇ ਘਰ ਇਕੱਲਾ ਹੀ ਰਹਿੰਦਾ ਹੈ ਤੇ ਲੰਘੀ ਤੀਹ ਅਗਸਤ ਨੂੰ ਨਿੱਜੀ ਕੰਮਕਾਰ ਸੰਬੰਧੀ ਘਰ ਨੂੰ ਤਾਲਾ ਲਗਾ ਮਾਛੀਵਾੜਾ ਸਾਹਿਬ ਆ ਗਿਆ। ਜਦੋਂ ਸ਼ਾਮ ਨੂੰ ਘਰ ਵਾਪਸ ਗਿਆ ਤਾਂ ਉਸਨੇ ਦੇਖਿਆ ਕਿ ਕਮਰੇ ਦੀ ਅਲਮਾਰੀ ਖੁੱਲੀ ਹੋਈ ਸੀ ਤੇ ਉਸ ਵਿੱਚੋਂ ਉਸਦੇ ਘਰੋਂ ਦੋ ਪੁਆਇੰਟ ਪੈਂਤੀ ਲੱਖ ਰੁਪਏ ਚੋਰੀ ਕਰਕੇ ਉਹ ਚੋਰ ਫਰਾਰ ਹੋ ਗਏ ਸਨ।
ਆਪਣੇ ਜੀ ਸਾਡੀ ਇਕੱਤੀ ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਮੈਂ ਤੀਹ ਤਰੀਕ ਨੂੰ ਗਿਆ ਹੋਇਆ ਸੀ ਮਾਛੀਵਾੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ। ਮਾਸਟਰ ਬਖਸ਼ੀ ਰਾਮ ਪਿੰਡ ਬੈਰਸਲ ਕਲਾਂ ਦਾ ਰਹਿਣ ਵਾਲਾ ਜੀ ਅਤੇ ਇਹਨੇ ਕੋਈ ਜਗ੍ਹਾ ਵੇਚੀ ਸੀ, ਜਿਹੜਾ ਢਾਈ ਤਿੰਨ ਲੱਖ ਰੁਪਈਆ ਜਮ੍ਹਾਂ ਉੱਥੇ ਹੀ ਪਿਆ ਸੀ ਅੰਦਰ ਅਲਮਾਰੀ 'ਚ, ਚੋਰੀ ਕਰ ਲਿਆ ਸੀ। ਉਹ ਤੋਂ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਤੇ ਸਾਨੂੰ ਕੱਲ੍ਹ ਪਤਾ ਲੱਗ ਗਿਆ ਸੀ ਵੀ ਇੱਕ ਜਸਨਦੀਪ ਕੌਰ ਆ, ਡਾਕਟਰ ਭਜਨ ਸਿੰਘ, ਅਤੇ ਇਹਦਾ ਹੀ ਬਦਰ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ, ਇਹ ਵੀ ਬੈਰਸਲ ਕਲਾਂ ਦੇ ਹੀ ਰਹਿਣ ਵਾਲੇ ਨੇ ਜੀ। ਇਹਨਾਂ ਨੇ ਬਖਸ਼ੀ ਰਾਮ ਜਦੋਂ ਮਾਛੀਵਾੜਾ ਸਾਹਿਬ ਨੂੰ ਆਇਆ ਸੀ, ਉਹਦੀ ਗੈਹਰੀ 'ਚ ਅਲਮਾਰੀ 'ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਅਤੇ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਜੀ।
ਪੈਸੇ ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਜੀ ਫਿਰ?
ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ, ਦੋ ਜੀ ਭੈਣ ਭਰਾਵਾਂ ਨੂੰ ਜੀ।
ਇਹਨਾਂ ਦੇ ਪੈਸੇ ਰਿਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ?
ਜੀ ਅਜੇ ਪੁੱਛਗਿੱਛ ਦੱਸਿਆ ਜੀ ਇਹਨਾਂ ਨੇ ਆਪਦੇ ਖਾਤਿਆਂ 'ਚ ਜਮ੍ਹਾਂ ਕਰਾ ਲਏ, ਅੱਗੇ ਫਰਦਰ ਅਸੀਂ ਬੈਂਕ ਰਾਹੀਂ ਰਿਕਵਰੀ ਕਰਾਵਾਂਗੇ, ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ।
ਹੋਰ ਵੀ ਕੋਈ ਚੋਰੀ ਦਾ ਮਾਮਲਾ ਇਲਾਕੇ ਦਾ ਕੋਈ ਖੁਲਾਸਾ ਹੋਇਆ ਇਹਨਾਂ ਤੋਂ, ਕੋਈ ਕੀਤੀ ਹੋਈ ਵਾਰਦਾਤ ਇਹਨਾਂ ਨੇ?
ਉਹ ਵੀ ਪੁੱਛਗਿੱਛ 'ਚ ਹੁਣ ਜਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਕੱਲ੍ਹ ਸਰ, ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
ਕੋਈ ਹੋਰ ਮਾਮਲਾ ਇਹਨਾਂ 'ਤੇ ਦਰਜ ਹੋਵੇ?
ਉਹ ਤਫਤੀਸ਼ ਦੌਰਾਨ ਹੀ ਦੇਖਿਆ ਜਾਊਗਾ ਵੀ ਕੀ ਪੁੱਛਗਿੱਛ 'ਤੇ ਅੱਗੇ ਕੀ ਦੱਸ ਰਹੇ ਨੇ।
ਬਟਾਲਾ ਦੇ ਬੌਲੀ ਇੰਦਰਜੀਤ ਦੇ ਰਹਿਣ ਵਾਲੇ ਤੀਹ ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੀ canada ਵਿੱਚ ਕੰਮ ਦੌਰਾਨ ਹਾਰਟ ਅਟੈਕ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਨੇ ਕਰਜ਼ਾ ਚੁੱਕ ਕੇ ਢਾਈ ਸਾਲ ਪਹਿਲਾਂ ਪ੍ਰਭਜੀਤ ਦੀ ਪਤਨੀ ਨੂੰ ਵੀ canada ਭੇਜਿਆ ਸੀ ਤੇ ਫਿਰ ਡੇਢ ਸਾਲ ਪਹਿਲਾਂ ਪ੍ਰਭਜੀਤ ਨੂੰ canada ਭੇਜਿਆ ਸੀ। canada ਵਿੱਚ ਹੀ ਦੋ ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਵੀ ਹੋਇਆ ਸੀ। ਅਜੇ ਪ੍ਰਭਜੀਤ ਦੇ ਬੇਟੇ ਦੇ ਚਾਅ ਅਤੇ ਖੁਸ਼ੀ ਵਿੱਚ ਹੀ ਸੀ ਕਿ ਪਰਿਵਾਰ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਇਹ ਅਣਹੋਣੀ ਵਾਪਰ ਗਈ।
ਕਿੰਨੂੰ ਡੀਕੂ ਬੂਹੇ ਵੱਲ ਪੁੱਤ।
canada ਵਰਗੇ ਮੁਲਕ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ। ਬਟਾਲਾ ਦੇ ਬੌਲੀ ਇੰਦਰਜੀਤ ਸਿੰਘ ਦੇ ਰਹਿਣ ਵਾਲੇ ਤੀਹ ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੀ canada ਵਿੱਚ ਕੰਮ ਦੌਰਾਨ ਦਿਲ ਦਾ ਦੌਰਾ ਪੈਣ ਨਾਲ ਦੁਖਦਾਈ ਸਮਾਚਾਰ ਸਾਹਮਣੇ ਆਇਆ ਹੈ ਤੇ ਮੌਤ ਹੋ ਗਈ। ਪ੍ਰਭਜੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਰਿਵਾਰ ਦਾ ਪਿੱਛੇ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਨੇ ਕਰਜ਼ ਚੁੱਕ ਕੇ ਢਾਈ ਸਾਲ ਪਹਿਲਾਂ ਪ੍ਰਭਜੀਤ ਦੀ ਪਤਨੀ ਨੂੰ canada ਭੇਜਿਆ ਸੀ ਤੇ ਫਿਰ ਡੇਢ ਸਾਲ ਪਹਿਲਾਂ ਪ੍ਰਭਜੀਤ ਨੂੰ canada ਭੇਜਿਆ ਸੀ। canada ਵਿੱਚ ਹੀ ਦੋ ਮਹੀਨੇ ਪਹਿਲਾਂ ਪ੍ਰਭਜੀਤ ਦੇ ਘਰ ਬੇਟਾ ਹੋਇਆ ਸੀ ਅਤੇ ਪ੍ਰਭਜੀਤ ਅਤੇ ਪ੍ਰਭਜੀਤ ਦਾ ਪਰਿਵਾਰ ਖੁਸ਼ ਸਨ, ਪਰ ਪਰਿਵਾਰ ਵਿੱਚ ਇਹ ਅਣਹੋਣੀ ਵਾਪਰ ਗਈ ਅਤੇ ਮੌਤ ਨੇ ਪ੍ਰਭਜੀਤ ਨੂੰ ਆਪਣੀ ਆਗੋਸ਼ ਵਿੱਚ ਲੈ ਲਿਆ। ਪਿੱਛੇ ਹੁਣ ਪਰਿਵਾਰ ਪ੍ਰਭਜੀਤ ਦੀ ਮ੍ਰਿਤਕ ਦੇਹ ਭਾਰਤ ਪਰਿਵਾਰ ਕੋਲ ਲੈ ਕੇ ਆਉਣ ਦੀ ਗੁਹਾਰ ਲਗਾ ਰਿਹਾ ਹੈ। ਪ੍ਰਭਜੀਤ ਦੇ ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ ਅਤੇ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ canada ਵਰਗੇ ਸੋਹਣੇ ਮੁਲਕ ਦੇ ਵਿੱਚ ਪੰਜਾਬੀਆਂ ਦੀਆਂ ਮੌਤਾਂ ਹੋ ਚੁੱਕੀਆਂ ਹਨ। ਉਹਨਾਂ ਵਿੱਚੋਂ ਇੱਕ ਹੈ ਪ੍ਰਭਜੀਤ ਦੀ ਮੌਤ।
ਮੇਰੇ ਬ੍ਰਦਰ ਇਨ ਲਾ ਸੀ ਅਤੇ ਪ੍ਰ- ਪ੍ਰਭਜੀਤ ਨਾਂ ਸੀ ਉਹਨਾਂ ਦਾ। ਅਤੇ ਮੈਂ ਆਰਮੀ 'ਚ ਹਾਂ, ਮੈਂ ਪਠਾਨਕੋਟ ਡਿਊਟੀ ਹੈ ਮੇਰੀ। ਅਤੇ ਮੈਨੂੰ ਸਵੇਰੇ ਇਹਨਾਂ ਫੋਨ ਕੀਤਾ ਸਾਢੇ ਕੁ ਚਾਰ ਵਜੇ ਕਿ ਇੱਦਾਂ ਪ੍ਰਭਜੀਤ ਦੀ ਡੈਥ ਹੋ ਗਈ ਹੈ। ਤੇ ਮੈਂ ਘੰਟੇ ਡੇਢ ਘੰਟੇ 'ਚ ਆ ਗਿਆ। ਬਾਅਦ 'ਚ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਸੀ ਨਾਲ ਉਹਨਾਂ ਉਹਨਾਂ ਦੇ, ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ 'ਤੇ ਹੀ ਕੰਮ ਕਰ ਰਿਹਾ ਸੀ ਅਤੇ ਉੱਥੇ ਹਾਰਟ ਅਟੈਕ ਹੋਇਆ। ਉਹ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਆ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਕਿਹੜੇ ਦੇਸ਼ ਗਏ ਸੀ?
ਇਹ canada ਹੀ ਸ- ਸਰੀ ਹੀ ਅਹ ਪਹਿਲਾਂ ਤਾਂ ਆਪਣਾ ਅਹ ਬਰੈਂਪਟਨ ਹੀ, ਬਰੈਂਪਟਨ ਤੋਂ ਬਾਅਦ 'ਚ ਜਦੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ 'ਚ ਫਿਰ ਇਹ ਸਰੀ ਗਏ ਅਤੇ ਸਰੀ ਇਹਨਾਂ ਦੇ ਬੱਚਾ ਹੋਇਆ ਅ- ਅਜੇ ਦੋ ਕੁ ਮਹੀਨੇ ਦਾ ਵਾ। ਅਤੇ ਉੱਥੋਂ ਫਿਰ ਇਹ ਗਏ ਆ ਥੋੜ੍ਹਾ ਦੋ ਤਿੰਨ ਘੰਟੇ ਦਾ ਰਸਤਾ ਵਾ ਉੱਥੋਂ, ਉੱਥੇ ਕੰਮ 'ਤੇ ਗਏ।
ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਨੂੰ?
ਇਹਨਾਂ ਨੂੰ ਪ- ਪਿਛਲੇ ਸਾਲ ਅਗਸਤ ਵਿੱਚ ਗਏ, ਇਹ ਸਾਲ ਕੀ ਹੋਇਆ ਅਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ, ਤੇ ਤਾਂ ਜੋ ਘਰ ਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ, ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ।
ਜੀ, ਦੇਖਿਆ ਕਿ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਬਾਹਰ ਗਿਆ ਸੀ।
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ, ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ, ਪੱਚੀ ਤੀਹ ਲੱਖ ਰੁਪਇਆ ਲਾਇਆ ਸੀ ਉਹਨਾਂ ਨੇ। ਤੇ ਫੜ ਤੜ ਕੇ ਘਰ 'ਚ ਤਾਂ ਚਲੋ ਇੰਨੇ ਪੈਸੇ ਨਹੀਂ ਹੁੰਦੇ, ਇੱਧਰੋਂ ਤੋਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਸੀ ਤੇ ਆਪਣੇ ਵੱਲੋਂ ਤਾਂ ਵਧੀਆ ਕੀਤਾ ਸੀ ਉਹਨਾਂ ਨੂੰ, ਕੀ ਪਤਾ ਸੀ ਬਾਹਰ ਜਾ ਕੇ ਇੱਦਾਂ ਹੋ ਜਾਣਾ ਵਾ। ਤੇ ਹਾਂਜੀ।
ਭਤੀਜਾ ਹੀ ਲੱਗਦਾ ਸੀ ਆਪਣਾ।
ਕਿੱਥੇ ਗਿਆ ਸੀ?
ਇਹ canada ਗਿਆ ਸੀ ਸਰੀ।
ਹਾਂਜੀ, ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਇਹ ਹਾਰਟ ਅਟੈਕ, ਕੰਮ ਕਰਦਿਆਂ ਕਿਤੇ ਦਰਦ ਹੋਈ ਹੈ, ਉਸ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ, ਹਸਪੀਟਲ ਖੜਿਆ, ਅੱਧੇ ਘੰਟੇ ਬਾਅਦ ਡੈਥ ਹੋ ਗਈ ਇਹਦੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਇੱਕ ਸਾਲ ਹੋ ਗਿਆ।
ਇਹਦੇ ਵਿੱਚ ਇਕੱਲਾ ਇਕੱਲਾ ਪੁੱਤ ਸੀ ਘਰ ਦੇ?
ਹਾਂਜੀ, ਇਕੱਲਾ ਇਕੱਲਾ ਸੀ। ਇੱਕ ਸਿਸਟਰ ਸੀ ਇਹਦੀ, ਸਿਸਟਰ ਦੀ ਮੈਰਿਜ ਹੋਈ ਹੈ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਨਾ ਜੀ, ਮਤਲਬ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਲਿਆਉਣ 'ਚ ਮਦਦ ਕੀਤੀ ਜਾਵੇ।
ਜਿੱਥੇ ਕਿ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਬਰ ਜਨਾਹ ਦੇ ਮਾਮਲੇ ਦੇਖਣ ਨੂੰ ਮਿਲ ਰਹੇ ਹਨ, ਉਸ ਦਰਦ ਨੂੰ ਬਿਆਨ ਕੀਤਾ ਮੈਡਮ ਸੀਡੀਪੀਓ ਸੁਦੇਸ਼ ਕੁਮਾਰੀ ਕਲਾਨੌਰ ਬਾਲ ਵਿਭਾਗ ਦਫ਼ਤਰ ਨੇ ਕੁਝ ਚੰਦ ਲਾਈਨਾਂ ਲਿਖ ਕੇ ਉਸ ਦਰਦ ਨੂੰ ਬਿਆਨ ਕੀਤਾ ਹੈ। ਉਹਨਾਂ ਕਿਹਾ ਕਿ ਭਾਰਤ ਵਿੱਚ ਹਰ ਰੋਜ਼ ਜਬਰ ਜਨਾਹ ਹੋ ਰਹੇ ਹਨ, ਪਰ ਇਨਸਾਫ ਨਹੀਂ ਮਿਲਦਾ, ਜਿਹੜਾ ਕਿ ਚਿੰਤਾ ਦਾ ਵਿਸ਼ਾ ਹੈ।
ਅਜੋਕੇ ਸਮੇਂ ਵਿੱਚ ਜੋ ਸਾਡੇ ਸਮਾਜ ਵਿੱਚ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ, ਔਰਤਾਂ ਦੇ ਨਾਲ ਰੋਜ਼ਾਨਾ ਮਨੁੱਖਤਾ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਜਬਰ ਜਨਾਹ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ, ਉਸ ਨੂੰ ਦੇਖ ਕੇ ਹਰ ਇਨਸਾਨ ਦੀ ਰੂਹ ਕੰਬ ਜਾਂਦੀ ਹੈ। ਇੱਕ ਮਰੀ ਹੋਈ ਧੀ ਆਪਣੇ ਬੇਬਸ ਅਤੇ ਲਾਚਾਰ ਮਾਤਾ ਪਿਤਾ ਨੂੰ ਦੇਖ ਕੇ ਉਸ ਦੀ ਰੂਹ ਆਪਣੀ ਮਾਂ ਨੂੰ ਪੁਕਾਰਦੀ ਹੋਈ ਕਹਿੰਦੀ ਹੈ, ਮਾਂ ਤੇਰਾ ਕੋਈ ਕਸੂਰ ਨਹੀਂ, ਤੂੰ ਸੋਹਣਾ ਜੱਗ ਦਿਖਾ ਦਿੱਤਾ, ਮੈਂ ਹੀ ਤਾਂ ਜਿੱਦ ਕਰ ਬੈਠੀ, ਤੈਨੂੰ ਸੁਪਨੇ ਵੱਡੇ ਦਿਖਾ ਦਿੱਤੇ। ਤੂੰ ਪਹਿਲਾਂ ਹੀ ਜੱਗ ਤੋਂ ਡਰਦੀ ਸੀ, ਮੇਰੇ ਬਾਹਰ ਜਾਣ ਤੇ ਸਹਿਮੀ ਸਹਿਮੀ ਰਹਿੰਦੀ ਸੀ। ਪੜ੍ਹਾ ਲਿਖਾ ਵੀ ਸੋਹਣਾ ਦਿੱਤਾ, ਜਿਸ ਗੱਲ ਤੋਂ ਡਰਦੀ ਰਹਿੰਦੀ ਸੀ, ਗੱਲ ਤੇ ਉਹੀ ਹੋ ਗਈ ਮਾਂ। ਦਿਲ ਦੇ ਵਿੱਚ ਅਰਮਾਨ ਬੜੇ ਸੀ, ਤੇਰੇ ਸੁਪਨੇ ਪੂਰੇ ਕਰਨੇ ਸੀ, ਤੇਰੀ ਲੋਰੀ ਸੁਣ ਕੇ ਸੌਣਾ ਸੀ। ਮੈਂ ਵਾਅਦੇ ਵੱਡੇ ਕਰ ਬੈਠੀ, ਮੇਰੀ ਜ਼ਿੰਦਗੀ ਛੋਟੀ ਹੋ ਗਈ ਮਾਂ, ਮੈਂ ਕੁਝ ਵੀ ਤਾਂ ਨਾ ਕਰ ਸਕੀ। ਮਾਂ ਮੈਂ ਕੁਝ ਵੀ ਤਾਂ ਨਾ ਕਰ ਸਕੀ। ਮੇਰੀ ਬੋਟੀ ਬੋਟੀ ਨੋਚ ਦਿੱਤੀ ਤੇ ਅੱਗ ਵੀ ਮੈਨੂੰ ਲਾ ਦਿੱਤੀ। ਇਸ ਭੈੜੇ ਜੱਗ ਅੰਦਰ ਮੈਂ ਕੁਝ ਵੀ ਤਾਂ ਨਾ ਕਰ ਸਕੀ। ਮਾਂ ਮੈਂ ਕੁਝ ਵੀ ਤਾਂ ਨਾ ਕਰ ਸਕੀ। ਕੁਝ ਦਿਨ ਰੌਲਾ ਪੈਣਾ ਏ, ਫਿਰ ਸਭ ਨੇ ਚੁੱਪ ਹੋ ਜਾਣਾ ਏ, ਫਿਰ ਹੋਰ ਕਿਸੇ ਨੇ ਆ ਕੇ ਮੇਰੀ ਥਾਂ ਤੇ ਬਹਿ ਜਾਣਾ ਏ।
ਅੱਜ ਰੂਹ ਮੇਰੀ ਪਈ ਪੁਕਾਰਾਂ ਕਰਦੀ, ਮੇਰੀ ਮਾਂ ਨੂੰ ਭਾਵੇਂ ਚੁੱਪ ਕਰਾਇਓ ਨਾ, ਹੰਝੂ ਉਸ ਦੀਆਂ ਅੱਖਾਂ ਦੇ ਆਪੇ ਹੀ ਸੁੱਕ ਜਾਣੇ ਨੇ, ਮੇਰੀ ਯਾਦਾਂ ਦੇ ਸਹਾਰੇ ਉਹਨੇ ਰਹਿੰਦੇ ਸਾਹ ਮੁਕਾਣੇ ਨੇ। ਮੈਂ ਸੁਣਿਆ ਜ਼ਾਲਮਾਂ ਨੂੰ ਮਾਰ ਦਿੱਤਾ, ਪਈ ਲੋਕੀ ਖੁਸ਼ੀ ਮਨਾਉਂਦੇ ਨੇ, ਇਹ ਕਿਸ ਗੱਲ ਦੀ ਖੁਸ਼ੀ ਵੇ ਲੋਕੋ, ਅਜੇ ਚਿਤਾ ਮੇਰੀ ਬਲਦੀ ਏ, ਇੱਕ ਹੋਰ ਚਿਤਾ ਤੇ ਪੈ ਗਈ ਏ। ਅਜੇ ਫਿਰਦੇ ਕਈ ਹੈਵਾਨ ਬਣੇ, ਕਾਨੂੰਨ ਬਣੇ ਕੁਝ ਐਸਾ, ਅਜਿਹੀ ਕੋਈ ਸਜ਼ਾ ਹੋਵੇ, ਅਜਿਹਾ ਕਰਨਾ ਤਾਂ ਦੂਰ ਰਹੇ, ਰੂਹ ਸੋਚਣ ਤੇ ਵੀ ਕੰਬ ਜਾਵੇ। ਫਿਰ ਨਾ ਕਿਸੇ ਦੀ ਧੀ ਵੇ ਲੋਕੋ, ਨਾ ਕਿਸੇ ਦੀ ਭੈਣ ਮਰੇ, ਨਾ ਕੋਈ ਧੀ ਭੁੱਖਿਆਂ ਰਹਿ ਕੇ ਇਨਸਾਫ ਦੀ ਮੰਗ ਕਰੇ, ਨਾ ਫਿਰ ਧੀ ਨੂੰ ਜਨਮ ਦੇਣ ਤੇ ਕੋਈ ਫਿਰ ਮਾਂ ਡਰੇ, ਕੋਈ ਫਿਰ ਮਾਂ ਡਰੇ। ਇਹ ਇਕੱਲਿਆਂ ਸਰਕਾਰਾਂ ਦਾ ਕੰਮ ਨਹੀਂ, ਇਹ ਹਰ ਮਹਿਕਮੇ ਹਰ ਬੰਦੇ ਦਾ ਕੰਮ ਵੇ ਲੋਕੋ, ਜਿਹੜਾ ਰਹਿੰਦਾ ਵਿੱਚ ਸਮਾਜ ਹੋਵੇ, ਕੁਝ ਅਜਿਹੀ ਸਿੱਖਿਆ ਦਾ ਪ੍ਰਸਾਰ ਹੋਵੇ, ਨਾ ਕੋਈ ਬਣੇ ਦਰਿੰਦਾ, ਨਾ ਜ਼ਾਲਮ ਇਨਸਾਨ ਬਣੇ, ਨਾ ਕਿਸੇ ਦੀ ਧੀ ਵੇ ਲੋਕੋ ਬੇਮੌਤੀ ਮੌਤ ਮਰੇ, ਬੇਮੌਤੀ ਮੌਤ ਮਰੇ।
ਛਿੰਝ ਮੇਲਾ ਬੱਬੇ ਹਾਲੀ ਦਾ ਸਰਦਾਰ ਗੁਰਬਚਨ ਸਿੰਘ ਬੱਬੇ ਹਾਲੀ ਜੀ ਦੇ ਕਰ ਕਮਲਾਂ ਨਾਲ ਰਿਹਾ ਕਾਮਯਾਬ। ਇਹ ਮੇਲਾ ਕਰੀਬ ਦੋ ਦਿਨ ਲਗਾਤਾਰ ਚੱਲਦਾ ਰਹਿੰਦਾ ਹੈ ਤੇ ਫਾਈਨਲ ਵਾਲੇ ਦਿਨ ਦਾ ਇਹ ਪ੍ਰੋਗਰਾਮ ਸਾਰੇ ਦਾ ਸਾਰਾ ਜਿਹੜਾ ਤੁਹਾਨੂੰ ਦਿਖਾਇਆ ਜਾ ਰਿਹਾ, ਇਸ ਪ੍ਰੋਗਰਾਮ ਦੇ ਵਿੱਚ ਬਾਰਾਂ ਤੋਂ ਚਾਰ ਸੱਭਿਆਚਾਰਕ ਪ੍ਰੋਗਰਾਮ ਚੱਲਦੇ ਰਹੇ, ਜਿਹਦੇ ਵਿੱਚ ਜੈਸਮਿਨ ਅਖਤਰ ਨੇ ਆਪਣੀ ਗਾਇਕੀ ਦੇ ਜੋਹਰ ਵਿਖਾਏ ਤੇ ਨਾਲ ਹੀ ਇੱਕ ਹੈਂਡੀਕੈਪਟ ਵੀਰ ਨੇ ਆਪਣਾ ਇੱਕ ਗੀਤ ਜੋ ਕਿ ਗੁਰਦਾਸ ਮਾਨ ਜੀ ਦਾ ਗਾ ਕੇ ਤੇ ਰੰਗ ਬੰਨ ਦਿੱਤਾ ਤੇ ਮੇਲਾ ਲੁੱਟ ਲਿਆ।
ਅੱਜ ਬੱਬੇ ਹਾਲੀ ਦੀ ਛਿੰਝ ਦਾ ਜੋ ਦੋ ਰੋਜ਼ਾ ਮੇਲਾ ਚੱਲ ਰਿਹਾ ਸੀ, ਅੱਜ ਫਾਈਨਲ ਮੁਕਾਬਲੇ ਨੇ ਤੇ ਜਿਹੜੀਆਂ ਵੀ ਟੀਮਾਂ ਜਿਹੜੀਆਂ ਨੇ ਉਹ ਜਿੱਤ ਕੇ ਫਾਈਨਲ ਜਿੱਤਣਗੀਆਂ, ਉਹਨਾਂ ਨੂੰ ਅਸੀਂ ਅੱਜ ਇਨਾਮ ਵੰਡਣੇ ਨੇ। ਤੇ ਪਹਿਲਾਂ ਬਾਰਾਂ ਵਜੇ ਤੋਂ ਲੈ ਕੇ ਤਕਰੀਬਨ ਚਾਰ ਵਜੇ ਤੱਕ ਕਲਚਰ ਪ੍ਰੋਗਰਾਮ ਚੱਲਦਾ ਰਿਹਾ। ਇਸੇ ਤਰ੍ਹਾਂ ਤੀਹ ਤਰੀਕ ਨੂੰ ਵੀ ਖੇਡਾਂ ਸ਼ੁਰੂ ਹੋਈਆਂ ਸਨ। ਸੋ ਇਹ ਪੁਰਾਣਾ ਪੁਰਾਤਨ ਸ਼- ਮੇਲਾ ਆ, ਜਦੋਂ ਦਾ ਕਿਤੇ ਸਾਡਾ ਪਿੰਡ ਬੱਬੇਹਾਲੀ ਬਣਿਆ ਉਦੋਂ ਤੋਂ ਹੀ ਇਹ ਖੇਡਾਂ, ਇਹ ਮੇਲਾ, ਇਹ ਸਾਰੇ ਜਿੰਨੇ ਵੀ ਸਿੰਗਰ ਪੈਦਾ ਹੋਏ ਨੇ ਇਹਨਾਂ ਮੇਲਿਆਂ ਕਰਕੇ ਹੁੰਦੇ ਨੇ ਤੇ ਜਿੰਨੇ ਵੱਡੇ ਖਿਡਾਰੀ ਨੇ ਉਹ ਵੀ ਇਹਨਾਂ ਗਰਾਊਂਡਾਂ ਤੇ ਇਹਨਾਂ ਸਟੇਡੀਅਮ ਦੇ ਵਿੱਚੋਂ ਪੈਦਾ ਹੋਏ ਨੇ। ਇਹ ਤਾਂ ਬਹੁਤ ਵੱਡਾ ਸਾਡੇ ਪੰਜਾਬੀ ਕਲਚਰ ਨੂੰ, ਸਾਡੇ ਪੰਜਾਬ ਨੂੰ ਬੜਾ ਵੱਡਾ ਲਾਭ ਹੈ। ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਰਿਆਂ ਨੂੰ, ਛਿੰਝ ਕਮੇਟੀ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਜਿਨ੍ਹਾਂ ਨੇ ਬੜਾ ਵਧੀਆ ਇਹ ਪ੍ਰਬੰਧ ਕੀਤਾ। ਮੇਰੇ ਨਾਲ ਇੱਥੇ ਗੁਰਇਕਬਾਲ ਸਿੰਘ ਜੀ ਮਾਹਲ ਜੋ ਹਲਕਾ ਕਾਦੀਆਂ ਦੇ ਇੰਚਾਰਜ ਨੇ, ਸਾਬਕਾ ਚੇਅਰਮੈਨ ਨੇ ਗੁਰਪ੍ਰਤਾਪ ਖੁਸ਼ਹਾਲਪੁਰ ਲੇਬਰ ਫੰਡ ਦੇ, ਘੁੰਮਣ ਸਾਹਿਬ ਆਏ ਨੇ, ਹੋਰ ਸਾਰੇ ਮੇਰੇ ਸਾਥੀ ਜਿੰਨੇ ਵੀ ਟੀਮ ਦੇ ਇੱਥੇ ਆਏ ਨੇ, ਇਹਨਾਂ ਨੂੰ ਮੈਂ ਆਪਣੇ ਵੱਲੋਂ ਜੀ ਆਇਆਂ ਕਹਿੰਦਾ। ਔਰ ਇਸ ਗੱਲ ਦਾ ਮੈਂ ਮਾਣ ਮਹਿਸੂਸ ਕਰਨਾ ਕਿ ਇਸ ਸਟੇਡੀਅਮ ਵਿੱਚੋਂ ਬਹੁਤ ਜ਼ਿਆਦਾ ਨੌਜਵਾਨ, ਸੈਂਕੜੇ ਨਹੀਂ ਹਜ਼ਾਰਾਂ ਨ- ਨੌਜਵਾਨ ਜਿਹੜੇ ਇੱਥੇ ਪ੍ਰੈਕਟਿਸ ਕਰਕੇ ਭਰਤੀ ਹੁੰਦੇ ਨੇ ਔਰ ਨਾਮਵਰ ਭਲਵਾਨ ਪੁਰਾਣੇ ਜਿੰਨੇ ਨੇ, ਮਿਹਰਦੀਨ ਰੁਸਤਮ ਹਿੰਦ ਵਰਗੇ ਤੇ ਜਿਹੜੇ ਘੁਲਦੇ ਰਹੇ ਨੇ ਇੱਥੇ, ਇਹਨਾਂ ਅਖਾੜਿਆਂ 'ਚੋਂ ਪੈਦਾ ਹੋਏ ਨੇ। ਸੋ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਚੰਗੀ ਸਿਹਤ ਰੱਖੋ, ਚੰਗੇ ਵਧੀਆ ਸਪੋਰਟਸਮੈਨ ਬਣੋ। ਸਪੋਰਟਸਮੈਨ ਜਿਹੜਾ ਉਹ ਹਰ ਫੀਲਡ ਵਿੱਚ ਤਰੱਕੀ ਕਰ ਸਕਦਾ।
ਦੇਖੋ ਜੀ, ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਜੋ ਮੇਲੇ ਦੇ ਸਰਪ੍ਰਸਤ ਵੀ ਨੇ ਬੱਬੇ ਵਾਲੀ ਛਿੰਝ ਮੇਲੇ ਦੇ, ਉਹ ਦੱਸ ਕੇ ਗਏ ਨੇ ਤੁਹਾਨੂੰ ਸਾਰਿਆਂ ਨੂੰ ਵਿਸਤਾਰ ਦੇ ਨਾਲ। ਤੇ ਅਸੀਂ ਵੀ ਅੱਜ ਆਪਣੇ ਹਲਕੇ ਤੋਂ ਮੇਰੇ ਨਾਲ ਮੇਰੇ ਸਾਥੀ ਆਏ ਨੇ, ਸਾਡੇ ਚੇਅਰਮੈਨ ਖੁਸ਼ਹਾਲਪੁਰ ਜੀ ਆਏ ਨੇ, ਘੁੰਮਣ ਸਾਹਿਬ ਆਏ ਨੇ, ਸਾਰਾ ਜ਼ਿਲ੍ਹੇ ਦੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਆਈ ਹੈ। ਬੱਬੇ ਵਾਲੀ ਸਾਹਿਬ ਨੂੰ ਵਧਾਈ ਵੀ ਦਿੱਤੀ ਹੈ ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਇਹੋ ਜਿਹਾ ਉਪਰਾਲਾ ਕੋਈ ਆਮ ਬੰਦਾ ਨਹੀਂ ਕਰ ਸਕਦਾ। ਜਿਹਦੇ ਮਨ 'ਚ ਖਿੱਚ ਹੁੰਦੀ ਹੈ ਕਿ ਮੈਂ ਆਪਣੇ ਇਲਾਕੇ ਨੂੰ, ਆਪਣੇ ਬੱਚਿਆਂ ਨੂੰ ਸਹੀ ਰਾਹ ਤੇ ਤੋਰਨਾ, ਉਹੀ ਕਰ ਸਕਦਾ। ਆ ਦੇਖ ਰਹੇ ਹਾਂ ਆਪਾਂ ਮੇਲੇ ਦੇ ਵਿੱਚ ਕਿ ਹਰ ਤਰ੍ਹਾਂ ਦੀਆਂ ਪੇਂਡੂ ਖੇਡਾਂ ਜਿਹੜੀਆਂ ਇੱਥੇ ਹੋ ਰਹੀਆਂ ਨੇ, ਕੁਸ਼ਤੀਆਂ, ਦੌੜਾਂ, ਕਬੱਡੀ, ਰੱਸਾਕੱਸੀ, ਸਾਈਕਲਿੰਗ, ਬੱਚਿਆਂ ਦੀ ਨਹੀਂ ਬੱਚੀਆਂ ਦੀਆਂ ਵੀ ਨਾਲ ਹੋ ਰਹੀਆਂ ਨੇ। ਪਹਿਲਾਂ ਸੱਭਿਆਚਾਰਕ ਪ੍ਰੋਗਰਾਮ ਹੋਇਆ ਬਹੁਤ ਵਧੀਆ। ਇਹ ਇੱਕ ਬੜੀ ਵਧੀਆ ਰੀਤ ਹੈ ਤੇ ਜੋ ਕਿ ਸੌ ਦੋ ਸੌ ਸਾਲ ਤੋਂ ਚੱਲਦੀ ਹੈ, ਜਦੋਂ ਦਾ ਪਿੰਡ ਬੱਬੇ ਵਾਲੀ ਬਣਿਆ, ਤੇ ਉਹ ਰੀਤ ਨੂੰ ਬਰਕਰਾਰ ਰੱਖਣੇ ਅੱਜ ਅੱਜ ਵੀ ਸਾਡੇ ਸਤਿਕਾਰਯੋਗ ਬੱਬੇ ਵਾਲੀ ਸਾਹਿਬ। ਮੈਂ ਤੇ ਇਹਨਾਂ ਨੂੰ ਵੀ ਵਧਾਈ ਦਿੰਦਾ ਦਿਲ ਦੀਆਂ ਗਹਿਰਾਈਆਂ ਤੋਂ ਤੇ ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ ਇਹ ਵਧੀਆ ਉਪਰਾਲਾ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਲੰਮੀ ਉਮਰ, ਤੰਦਰੁਸਤੀ ਬਖਸ਼ੇ, ਤਾਕਤ ਬਖਸ਼ੇ ਕਿ ਇਹ ਮੇਲੇ ਨੂੰ ਆਪਾਂ ਹੋਰ ਵੀ ਵਧੀਆ ਚਾਰ ਚੰਨ ਲਾ ਸਕੀਏ।
ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸ਼੍ਰੀ ਰਾਧਾ ਅਸ਼ਟਮੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾਵੇਗਾ। ਇਸ ਸਬੰਧ ਵਿੱਚ ਮੰਚ ਦੇ ਅਹੁਦੇਦਾਰਾਂ ਦੀ ਇੱਕ ਵਿਸ਼ੇਸ਼ ਬੈਠਕ ਪੁਲਿਸ ਲਾਈਨ ਦੇ ਕੁਆਟਰਾਂ ਵਿੱਚ ਸਥਿਤ ਦੁਰਗਾ ਸ਼ਕਤੀ ਮੰਦਿਰ ਦੇ ਹਾਲ ਵਿੱਚ ਹੋਈ। ਸ਼੍ਰੀ ਸਨਾਤਨ ਜਾਗਰਣ ਮੰਚ ਦੇ ਸੋਹਣ ਲਾਲ, ਮਨੋਜ ਰੈਣਾ ਅਤੇ ਦਲਜੀਤ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗਿਆਰਾਂ ਸਤੰਬਰ ਨੂੰ ਸ਼੍ਰੀ ਰਾਧਾ ਅਸ਼ਟਮੀ ਤੇ ਮੰਚ ਵੱਲੋਂ ਸਥਾਨਕ ਪੁਲਿਸ ਲਾਈਨ ਦੇ ਕੁਆਟਰਾਂ ਵਿੱਚ ਬਣੇ ਦੁਰਗਾ ਸ਼ਕਤੀ ਮੰਦਿਰ ਵਿਖੇ ਰਾਧਾ ਅਸ਼ਟਮੀ ਧੂਮਧਾਮ ਨਾਲ ਮਨਾਈ ਜਾਵੇਗੀ। ਜਗਤ ਗੁਰੂ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਬਟਾਲਾ ਸ਼ਹਿਰ ਨਾਲ ਬਹੁਤ ਨੇੜੇ ਦਾ ਰਿਸ਼ਤਾ ਹੈ। ਸੰਨ ਚੌਦਾਂ ਸੌ ਸਤਾਸੀ ਵਿੱਚ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਬਟਾਲਾ ਵਿਖੇ ਮਾਤਾ ਸੁਲੱਖਣੀ ਜੀ ਦਾ ਵਿਆਹ ਹੋਇਆ ਸੀ। ਗੁਰੂ ਸਾਹਿਬ ਦੇ ਵਿਆਹ ਨਾਲ ਸੰਬੰਧਿਤ ਦੋ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਡੇਰਾ ਸਾਹਿਬ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਅਤੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਠਹਿਰਾਈ ਗਈ ਸੀ, ਯਾਦਗਾਰ ਵਜੋਂ ਮੌਜੂਦ ਹਨ ਅਤੇ ਇਹ ਹਰ ਸਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਪੂਰੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਜਗਤ ਗੁਰੂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਟਾਲਾ ਸ਼ਹਿਰ ਨਾਲ ਬਹੁਤ ਨੇੜੇ ਦਾ ਰਿਸ਼ਤਾ ਹੈ।
ਸੰਨ ਚੌਦਾਂ ਸੌ ਸਤਾਸੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਬਟਾਲਾ ਵਿਖੇ ਮਾਤਾ ਸੁਲੱਖਣੀ ਜੀ ਨਾਲ ਵਿਆਹ ਹੋਇਆ ਸੀ। ਗੁਰੂ ਸਾਹਿਬ ਦੇ ਵਿਆਹ ਨਾਲ ਸੰਬੰਧਿਤ ਦੋ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਡੇਰਾ ਸਾਹਿਬ ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਅਤੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਠਹਿਰਾਈ ਗਈ ਸੀ, ਯਾਦਗਾਰ ਵਜੋਂ ਮੌਜੂਦ ਹਨ ਅਤੇ ਇੱਥੇ ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਪੂਰੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਬਰਾਤ ਰੂਪੀ ਨਗਰ ਕੀਰਤਨ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲਾ ਦੀ ਧਰਤੀ ਤੇ ਪਹੁੰਚਦਾ ਹੈ ਅਤੇ ਅਗਲੇ ਦਿਨ ਇਹ ਨਗਰ ਕੀਰਤਨ ਬਟਾਲਾ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦਾ ਹੈ। ਦੇਸ਼ ਵਿਦੇਸ਼ ਤੋਂ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਬਟਾਲਾ ਪਹੁੰਚਦੀਆਂ ਹਨ। ਇਸ ਸਾਲ ਇਹ ਵਿਆਹ ਪੁਰਬ ਦਸ ਸਤੰਬਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਅਤੇ ਪ੍ਰਬੰਧ ਐਸ ਜੀ ਪੀ ਸੀ ਵੱਲੋਂ ਮੁਕੰਮਲ ਕਰ ਲਏ ਗਏ ਹਨ ਅਤੇ ਇਸ ਦਿਹਾੜੇ ਤੋਂ ਕੁਝ ਪਹਿਲਾਂ ਹੀ ਧਾਰਮਿਕ ਸਮਾਗਮ ਸ਼ੁਰੂ ਹੋਣਗੇ ਅਤੇ ਅੰਮ੍ਰਿਤ ਸੰਚਾਰ ਵੀ ਹੋਵੇਗਾ। ਉੱਥੇ ਹੀ ਇਸ ਦਿਹਾੜੇ ਨੂੰ ਲੈ ਕੇ ਦੂਰ ਦੁਰਾਡੇ ਤੋਂ ਸੰਗਤ ਦੀ ਆਮਦ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਸ਼ੁਰੂ ਹੋ ਚੁੱਕੀ ਹੈ। ਗੁਰਦੁਆਰਾ ਕੰਧ ਸਾਹਿਬ ਵਿਖੇ ਗੁਰੂ ਨਾਨਕ ਦੇਵ ਜੀ ਨੂੰ ਇੱਕ ਕੱਚੀ ਕੰਧ ਨੇੜੇ ਬਿਠਾ ਦਿੱਤਾ ਗਿਆ ਸੀ। ਇੱਕ ਬਜ਼ੁਰਗ ਔਰਤ ਨੇ ਉੱਥੇ ਕਿਹਾ ਕਿ ਇਹ ਕੰਧ ਢਹਿ ਜਾਵੇਗੀ ਅਤੇ ਉਦੋਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਇਹ ਕੰਧ ਉਹਨਾਂ ਦੀ ਵਿਆਹ ਦੀ ਯਾਦਗਾਰ ਹੋਵੇਗੀ ਅਤੇ ਯੁੱਗਾਂ ਯੁੱਗਾਂ ਤੱਕ ਰਹੇਗੀ ਅਤੇ ਅੱਜ ਵੀ ਇਹ ਕੰਧ ਮੌਜੂਦ ਹੈ ਅਤੇ ਇਸੇ ਕੰਧ ਨੂੰ ਸਮਰਪਿਤ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ ਅਤੇ ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਹਨ।
ਬਹੁਤ ਸਾਰੇ ਸਮਾਗਮ ਚੱਲਦੇ ਆ ਜੀ, ਗੁਰਮਤਿ ਸਮਾਗਮ ਚੱਲਦੇ ਹਨ। ਇਹ ਵੇਖੋ ਜੀ, ਆਪਣੇ ਪੰਜ ਤਰੀਕ ਤੋਂ ਆਰੰਭ ਹੋ ਜਾਣੇ ਹਨ, ਛੇ ਤਰੀਕ ਨੂੰ ਚੱਲਣੇ, ਫਿਰ ਲਗਾਤਾਰ ਹੀ ਗਿਆਰਾਂ ਤਰੀਕ ਤੱਕ ਸਮਾਗਮ ਚੱਲਣੇ ਹਨ। ਇਸੇ ਤਰ੍ਹਾਂ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜੀ। ਇੱਥੇ ਬਾਬੇ ਦਾ ਵਿਆਹ ਪੁਰਬ ਜਿਹੜੀਆਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਸੰਗਤਾਂ ਦੂਰੋਂ ਦਰੇਡੋਂ ਆਉਂਦੀਆਂ ਹਨ ਤੇ ਸੰਗਤਾਂ ਵਾਸਤੇ ਲੰਗਰਾਂ ਦਾ ਖਾਸ ਪ੍ਰਬੰਧ ਹੈ ਜੀ, ਰਿਹਾਇਸ਼ ਦਾ ਵੀ ਖਾਸ ਪ੍ਰਬੰਧ ਹੈ ਜੀ। ਤੇ ਆਪਣਾ ਜਿਹੜਾ ਵਾ ਦਸ ਤਰੀਕ ਨੂੰ ਜਿਹੜਾ ਮੇਲ ਵੀ ਸੱਚੇ ਪਾਤਸ਼ਾਹ ਜੀ ਉਦੋਂ ਹੋਣਾ ਹੈ ਜੀ, ਉਹ ਵੀ ਬਹੁਤ ਹੀ ਪਿਆਰ ਸ਼ਰਧਾ ਦੇ ਨਾਲ ਸੁਲਤਾਨਪੁਰ ਲੋਧੀ ਤੋਂ ਰਾਤ ਆਏਗੀ ਜੀ। ਉਹਦੇ ਨਾਲ ਵੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਟਾਲਾ ਸ਼ਹਿਰ ਵਿੱਚ ਨਿੱਘਾ ਸਵਾਗਤ ਕੀਤਾ ਜਾਏਗਾ ਜੀ। ਹੋਰ ਵੀ ਬਹੁਤ ਹੀ ਜਿਹੜੀਆਂ ਸੇਵਾਵਾਂ ਬੜੀਆਂ ਸੰਗਤ ਦੇ ਉਤਸ਼ਾਹ ਦੇ ਨਾਲ ਚੱਲ ਰਹੀਆਂ, ਸਹਿਯੋਗ ਦੇ ਨਾਲ ਸਾਰੇ ਹੀ ਪ੍ਰਬੰਧਕਾਂ ਵੱਲੋਂ ਬਹੁਤ ਹੀ ਜ਼ੋਰ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ। ਇਹ ਬਾਬਾ ਜੀ ਦਾ ਵਿਆਹ ਪੁਰਬ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਹੈ ਜੀ, ਜੋ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਵਿਆਹੁਣ ਵਾਸਤੇ ਆਏ, ਇਸ ਕੱਚੀ ਕੰਧ ਲਾਗੇ ਬਿਠਾਇਆ ਗਿਆ। ਇੱਕ ਮਾਤਾ ਨੇ ਆਣ ਕੇ ਆਖਿਆ ਕਿ ਪੁੱਤਰ ਜੀ, ਇਹ ਕੰਧ ਕੱਚੀ ਹੈ, ਢਹਿਣ ਵਾਲੀ ਹੈ, ਇੱਥੋਂ ਉੱਠ ਕੇ ਪਰਾਂ ਹੋ ਜਾਓ। ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਬੋਲੇ, ਹੇ ਮਾਤਾ ਭੋਲੀਏ, ਇਹ ਕੰਧ ਜੁਗੋ ਜੁਗ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਏਗੀ। ਇਸ ਕਰਕੇ ਇਸ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਵੀ ਬਹੁਤ ਹੀ ਪਿਆਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਦੇ ਵਿੱਚ ਵੀ, ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਵੀ ਉੱਥੇ ਬਾਬਾ ਜੀ ਦੇ ਲਾਵਾਂ ਫੇਰੇ ਹੋਏ ਸੀ, ਉੱਥੇ ਵੀ ਸੰਗਤਾਂ ਦਾ ਬਹੁਤ ਉਤਸ਼ਾਹ ਹੈ ਜੀ। ਸੱਤ ਕਰਤਾਰੀਆਂ ਦੇ ਵਿੱਚ ਵੀ ਉੱਥੇ ਵੀ ਬਹੁਤ ਉਤਸ਼ਾਹ ਹੈ ਜੀ। ਸਾਰੀ ਹੀ ਸੰਗਤ ਵੱਲੋਂ ਬਹੁਤ ਹੀ ਪਿਆਰ ਉਤਸ਼ਾਹ ਦੇ ਨਾਲ ਜਿਹੜਾ ਇਹ ਵਿਆਹ ਪੁਰਬ ਆ ਮਨਾਇਆ ਜਾ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਟਿਆਲਾ ਪੁਲਿਸ ਨੇ ਨਵਜੰਮੇ ਬੱਚਿਆਂ ਦੀ ਖਰੀਦੋ ਫਰੋਖਤ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਤੇ ਚਾਰ ਔਰਤਾਂ ਸਮੇਤ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ। ਦੋ ਨਵਜੰਮੇ ਬੱਚੇ ਪੁਲਿਸ ਨੇ ਬਰਾਮਦ ਕੀਤੇ ਹਨ। ਐਸਪੀ ਸਿਟੀ ਮੁਹੰਮਦ ਸਰਫਰਾਜ਼ ਆਲਮ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਇਹ ਗਿਰੋਹ ਪਿਛਲੇ ਕਾਫੀ ਸਮੇਂ ਤੋਂ ਨਵਜੰਮੇ ਬੱਚਿਆਂ ਦੀ ਖਰੀਦੋ ਫਰੋਖਤ ਕਰ ਰਿਹਾ ਸੀ। ਇਹਨਾਂ ਦੀਆਂ ਤਾਰਾਂ ਮੋਗਾ ਅਤੇ ਮੁਕਤਸਰ ਨਾਲ ਜੁੜੀਆਂ ਹੋਈਆਂ ਸਨ। ਇਹ ਦੋਵੇਂ ਬੱਚੇ ਪਟਿਆਲਾ ਵਿਖੇ ਵੇਚਣ ਲਈ ਆਏ ਸਨ, ਜਦੋਂ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ।
ਪਟਿਆਲਾ ਰੇਂਜ ਤੇ ਐਸਐਸਪੀ ਪਟਿਆਲਾ ਦੀ ਗਾਈਡੈਂਸ ਹੇਠ ਪਟਿਆਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਏਐਸਪੀ ਸਿਟੀ ਵਨ ਵੈਭਵ ਚੌਧਰੀ ਆਈਪੀਐਸ ਤੇ ਇੰਸਪੈਕਟਰ ਹਰਜਿੰਦਰ ਢਿੱਲੋਂ ਐਸਐਚਓ ਕੋਤਵਾਲੀ ਤੇ ਸਬ ਇੰਸਪੈਕਟਰ ਗੁਰਪ੍ਰੀਤ ਕੌਰ ਦੀ ਟੀਮ ਵੱਲੋਂ ਇੱਕ ਨੌ ਜਨਮੇ ਬੱਚੇ ਨੂੰ ਖਰੀਦ ਫਰੋਖਤ ਕਰਨ ਵਾਲੇ ਆਰਗੇਨਾਈਜ਼ਡ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਸਾਡੇ ਕੋਲ ਖੁਫੀਆ ਇਨਫੋਰਮੇਸ਼ਨ ਸੀਗੀ, ਜਿਸ ਦੇ ਤਹਿਤ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਸਨੌਰੀ ਅੱਡਾ ਕੋਲੋਂ ਰੇਡ ਕਰਕੇ ਇੱਕ ਗੈਂਗ ਨੂੰ ਕਾਬੂ ਕੀਤਾ ਗਿਆ ਔਰ ਗੈਂਗ ਦੇ ਤਿੰਨ ਮੈਂਬਰ ਨੂੰ ਅਰੈਸਟ ਕੀਤਾ ਗਿਆ। ਉਹਨਾਂ ਦਾ ਨਾਮ ਕੁਲਵਿੰਦਰ ਕੌਰ ਤੇ ਸਰਬਜੀਤ ਕੌਰ ਤੇ ਰਾਜੇਸ਼ ਕੁਮਾਰ। ਜਿਹੜੀ ਕੁਲਵਿੰਦਰ ਕੌਰ ਹੈ, ਇਹ ਇੱਕ ਪ੍ਰਾਈਵੇਟ ਨਰਸ ਦਾ ਕੰਮ ਕਰਦੀ ਹੈ, ਇਹਦਾ ਪਿਛੋਕੜ ਮੋਗੇ ਦਾ ਹੈ। ਜਿਹੜੀ ਸਰਬਜੀਤ ਕੌਰ ਹੈ, ਉਹ ਐਜ਼ ਏ ਵਿਚੋਲਨ ਕੰਮ ਕਰਦੀ ਸੀਗੀ ਤੇ ਜਿਹੜਾ ਰਾਜੇਸ਼ ਹੈ, ਉਹ ਵੀ ਐਜ਼ ਏ ਵਿਚੋਲਨ ਕੰਮ ਕਰਦਾ ਸੀਗਾ। ਇਹਨਾਂ ਨੂੰ ਅਰ- ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਰਿਮਾਂਡ ਹਾਸਿਲ ਕੀਤੀ ਗਈ। ਜਦੋਂ ਅੱਗੇ ਪੁੱਛਗਿੱਛ ਕੀਤੀ ਗਈ ਤਾਂ ਇਹ ਕਾਫੀ ਆਰਗੇਨਾਈਜ਼ ਔਰ ਵੱਡਾ ਗੈਂਗ ਸਾਬਿਤ ਹੋ ਰਹਾ ਹੈ। ਇਹਨਾਂ ਦਾ ਜਿਹੜਾ ਪਿਛੋਕੜ ਦੇਖੇਂ ਤਾਂ ਮੋਗੇ ਐਂਡ ਮੁਕਤਸਰ ਸਾਹਿਬ ਤੱਕ ਵੀ ਜਾ ਰਹਾ ਹੈ। ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਦੋਂ ਅਸੀਂ ਮੁਕਤਸਰ ਸਾਹਿਬ ਪਾਸੇ ਰੇਡ ਕੀਤੀ ਗਈ ਤਾਂ ਉੱਥੇ ਇੱਕ ਜਸਨਦੀਪ ਕੌਰ ਤੇ ਕਮਲੇਸ਼ ਕੌਰ ਨੂੰ ਕਾਬੂ ਕੀਤਾ ਗਿਆ। ਜਿਹੜਾ ਪਹਿਲਾ ਰੇਡ ਹੋਇਆ ਸੀਗਾ, ਉਹਦੇ ਵਿੱਚ ਦਸ ਦਿਨ ਕੇ ਇੱਕ ਬ- ਬੱਚੇ ਨੂੰ ਬਰਾਮਦ ਕੀਤਾ ਗਿਆ। ਜਿਹੜਾ ਦੂਜਾ ਰੇਡ ਹੋਇਆ ਮੁਕਤਸਰ ਸਾਹਿਬ ਵਾਲਾ, ਉੱਥੇ ਤਿੰਨ ਦਿਨ ਕੀ ਬੱਚੀ ਨੂੰ ਬਰਾਮਦ ਕੀਤਾ ਗਿਆ। ਜਿਹੜੇ ਇਹ ਗੈਂਗ ਹੈ, ਕਾਫੀ ਆਰਗੇਨਾਈਜ਼ ਤਰੀਕੇ ਨਾਲ ਕੰਮ ਕਰਦਾ ਹੈ। ਇਹਨਾਂ ਦੀ ਪੁੱਛਗਿੱਛ ਵੀ ਅੱਗੇ ਜਾ ਅੱਗੇ ਜਾਰੀ ਹੈ ਔਰ ਜਿਹੜੇ ਬੱਚੇ ਬਰਾਮਦ ਕੀਤੇ ਗਏ, ਉਹਨਾਂ ਦੀ ਦੇਖਭਾਲ ਵਾਸਤੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਦੇ ਤਾਲਮੇਲ ਕਰਕੇ ਉਹਨਾਂ ਨੂੰ ਹਸਪੀਟਲ 'ਚ ਐਡਮਿਟ ਕਰਾਤਾ ਗਿਆ ਹੈ। ਔਰ ਇਹਦੇ ਵਿੱਚ ਦੋ ਮੋਡਿਊਲ ਹਲੇ ਤੱਕ ਸਾਹਮਣੇ ਆਏ, ਇੱਕ ਜਿਹੜਾ ਮੋਗੇ ਵਾਲਾ ਮੋਡਿਊਲ ਹੈ, ਦੂਜਾ ਮੁਕਤਸਰ ਵਾਲਾ ਮੋਡਿਊਲ ਹੈ। ਮੋਗੇ ਵਾਲੇ ਮੋਡਿਊਲ 'ਚ ਵੀ ਅੱਗੇ ਪੁੱਛਗਿੱਛ ਜਾਰੀ ਹੈ ਤੇ ਤਫਤੀਸ਼ ਜਾਰੀ ਹੈ। ਅਸੀਂ ਰੇਡ ਵੀ ਵੱਖ ਥਾਵਾਂ ਤੇ ਕਰ ਰਹੇ ਹਾਂ। ਇਹ ਪਤਾ ਕੀ ਕਰਦੇ ਸੀਗੇ? ਇਹਨਾਂ ਦਾ ਬੇਸਿਕਲੀ ਮੋਡਸ ਆਪਰੈਂਡੀ ਸੀਗਾ ਕਿ ਇਹ ਭੋਲੇ ਭਾਲੇ ਫੈਮਿਲੀ ਨੂੰ, ਜਿਨ੍ਹਾਂ ਨੂੰ ਬੱਚੇ ਦੀ ਲੋੜ ਹੁੰਦੀ ਸੀਗੀ, ਜਾਂ ਤਾਂ ਉਹਨਾਂ ਨੂੰ ਕਾਬੂ 'ਚ ਕਰ ਲੈਂਦੇ ਸੀਗੇ ਕਿ ਤੁਹਾਡਾ ਮਤਲਬ ਸੌਖੇ ਤਰੀਕੇ ਨਾਲ ਬੱਚਾ ਦਿਲ ਦਿਲਵਾ ਦੇਂਗੇ, ਐਂਡ ਇਲੀਗਲ ਤਰੀਕੇ ਨਾਲ, ਵਿਦਆਊਟ ਫੋਲੋਇੰਗ ਐਨੀ ਗਾਈਡਲਾਈਨ, ਕੋਈ ਵੀ ਪੇਪਰ ਵਰਕ ਨਹੀਂ ਕਰਾਉਂਦੇ ਸੀ। ਉਸ ਤਰੀਕੇ ਨਾਲ ਜਿਹੜੇ ਮਜਬੂਰ ਹੁੰਦੇ ਸੀਗੇ, ਸਪੋਰਟ ਕੋਈ ਦਿਹਾੜੀ ਵਰਕਰ ਹੈ, ਕੋਈ ਲੇਬਰ ਕਲਾਸ ਦਾ ਬੰਦਾ ਹੈ, ਉਹਨਾਂ ਨਾਲ ਸੈਟਿੰਗ ਫਿਕਸ ਕਰ ਲੈਂਦੇ ਸੀਗੇ। ਉੱਥੋਂ ਸੱਤਰ ਹਜ਼ਾਰ, ਅੱਸੀ ਹਜ਼ਾਰ ਬੱਚੇ ਲਾ ਕਰ ਅੱਗੇ ਸੱਤ ਲੱਖ, ਅੱਠ ਲੱਖ 'ਚ ਵੇਚਦੇ ਸੀਗੇ। ਜਿਹੜਾ ਇਹ ਗੈਂਗ ਹੈ, ਇਹਨਾਂ ਦਾ ਜਿਹੜਾ ਨੈਟਵਰਕ ਹੈ, ਪੰਜਾਬ 'ਚ ਤਾਂ ਫੈਲਾ ਹੀ ਫੈਲਾ ਹੈ। ਸਾਡੇ ਪੁੱਛਗਿੱਛ 'ਚ ਇਹ ਵੀ ਆਇਆ ਕਿ ਦਿੱਲੀ ਤੱਕ ਵੀ ਇਹ ਬੱਚੇ ਸਪਲਾਈ ਕਰਦੇ ਸੀ। ਅ, ਅਸੀਂ ਉਸ ਐਂਗਲ ਨੂੰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ। ਮੋਸਟਲੀ ਇਹ ਇੰਟਰ ਸਟੇਟ ਗੈਂਗ ਨਿਕਲਣਾ ਹੈ ਔਰ ਇਹਦੇ ਵਿੱਚ ਮਤਲਬ ਕਾਫੀ ਜੋ ਪ੍ਰਾਈਵੇਟ ਹੈ ਨਾ ਸਫਾਈ ਕਰਮਚਾਰੀ ਹੁੰਦੇ ਹੈ ਜਾਂ ਹੈਲਥ ਵਰਕਰ ਹੁੰਦੇ ਹੈ ਜਾਂ ਸੌਰਟ ਆਫ ਆਸ਼ਾ ਵਰਕਰ ਹੁੰਦੇ ਹੈ, ਉਹਨਾਂ ਦੇ ਵੀ ਨੈਟਵਰਕ ਸਾਹਮਣੇ ਆ।
ਕਿੰਨੇ ਬੱਚੇ ਰਿਕਵਰ ਹੋਏ?
ਹਲੇ ਤੱਕ ਇੱਕ ਬੱਚਾ, ਇੱਕ ਬੱਚੀ ਰਿਕਵਰ ਹੋ ਰਹੀ ਹੈ। ਬੱਚੇ ਦੀ ਉਮਰ ਬੇਸਿਕਲੀ ਦਸ ਤੋਂ ਬਾਰਾਂ ਦਿਨ ਕੀ ਹੈ ਔਰ ਬੱਚੀ ਤਿੰਨ ਦਿਨ ਕੀ ਹੈ।
ਕਿਸੇ ਕਿਸੇ ਹਸਪੀਟਲ ਦੀ ਵੀ ਕੋਈ
ਦੇਖੋ, ਤੁਹਾਨੂੰ ਮੈਨੂੰ ਦੱਸਦਾ ਕਿ ਇਹਦੇ ਵਿੱਚ ਦੋ ਮੋਡਿਊਲ ਸਾਹਮਣੇ ਆ ਰਹੇ, ਇੱਕ ਮੋਗੇ ਦਾ, ਇੱਕ ਮੁਕਤਸਰ ਸਾਹਿਬ ਦਾ। ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਇਹਦੇ ਵਿੱਚ ਕਿਸੇ
ਪੈਸੇ ਕਿੰਨੇ ਕੁ ਲੈਂਦੇ?
ਪਿੱਛੋਂ ਇਹ ਸੱਤਰ ਹਜ਼ਾਰ, ਅੱਸੀ ਹਜ਼ਾਰ ਖਰੀਦ ਕਰ ਲੈ ਕੇ ਆਉਂਦੇ ਸੀ ਕਿ ਅੱਗੇ ਚਾਰ ਲੱਖ, ਪੰਜ ਲੱਖ ਐਸ ਪਰ ਦੀ ਡਿਮਾਂਡ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।